ਝੋਨੇ ਦਾ ਸੀਜ਼ਨ ਜਿਹੜਾ ਹੈਗਾ ਲਗਾਤਾਰ ਆ ਰਿਹਾ। ਦੂਜੇ ਪਾਸੇ ਜੋ ਸੈਲਰ ਮਾਲਕ ਨੇ, ਉਹਨਾਂ ਦੇ ਮੱਥੇ ਤੇ ਚਿੰਤਾ ਦੀਆਂ ਲਕੀਰਾਂ ਦੇਖੀਆਂ ਜਾ ਸਕਦੀਆਂ ਨੇ, ਕਿਉਂਕਿ ਪਿਛਲਾ ਜਿਹੜਾ ਚਾਵਲ ਹੈ ਹੁਣ ਤੱਕ ਉਸ ਦੀ ਚੁਕਵਾਈ ਨਹੀਂ ਹੋਈ ਹੈ। ਤਾਂ ਸਾਡੇ ਨਾਲ ਮੌਜੂਦ ਨੇ ਪ੍ਰਧਾਨ ਸਾਹਿਬ। ਪ੍ਰਧਾਨ ਸਾਹਿਬ, ਇਸ ਵਕਤ ਸਥਿਤੀ ਕੀ ਬਣੀ ਹੋਈ ਹੈ? ਕਿਉਂ ਇੰਨੀ ਅਸਮੰਜਸ ਦੀ ਸਥਿਤੀ ਪੈਦਾ ਹੋਈ ਹੋਈ ਹੈ?
ਸਥਿਤੀ ਇਸ ਕਰਕੇ ਬਣੀ ਹੋਈ ਹੈ ਕਿ ਪਿਛਲੇ ਸਾਲ ਦੇ ਸ਼ੈਲਰ ਮਾਲਕ ਜਿਹੜੇ ਆ ਬੜੇ ਨੁਕਸਾਨ 'ਚ ਹੈ। ਕਰੋੜਾਂ ਰੁਪਈਆਂ ਦਾ ਨੁਕਸਾਨ ਇੱਕ ਇੱਕ ਸ਼ੈਲਰ ਨੂੰ ਹੋਇਆ ਹੈ। ਉਹਦੀ ਵਜ੍ਹਾ ਇਹ ਹੈ ਕਿ ਸਪੇਸ ਦੀ ਕਮੀ ਸੀ। ਚਾਵਲ ਅੱਜ ਤੱਕ, ਨਵਾਂ ਸੀਜ਼ਨ ਤਾਂ ਸ਼ੁਰੂ ਹੋ ਗਿਆ, ਲੇਕਿਨ ਪਿਛਲੇ ਸਾਲ ਦਾ ਵੀ ਚਾਵਲ ਅੱਜ ਤੱਕ ਨਹੀਂ ਲੱਗਿਆ। ਉਹ ਸਰਕਾਰ ਨੂੰ ਡਿਲੀਵਰ ਨਹੀਂ ਹੋ ਸਕਿਆ ਕਿਉਂਕਿ FCI ਕੋਲ ਉੱਥੇ ਸਪੇਸ ਨਹੀਂ ਹੈ ਚਾਵਲ ਲਾਉਣ ਵਾਸਤੇ। ਤੋ ਜਿਹੜਾ ਆਉਣ ਵਾਲਾ ਸੀਜ਼ਨ ਹੈ, ਉਹਦੇ 'ਚ ਤਾਂ ਬਿਲਕੁਲ ਹੀ ਕੋਈ ਸਪੇਸ ਨਹੀਂ ਮਿਲਣ ਦੀ ਉਮੀਦ। ਤੋ ਇਸ ਕਰਕੇ ਉਹ ਸ਼ੈਲਰ ਮਾਲਕਾਂ ਨੂੰ ਅੱਗੇ ਬਹੁਤ ਭਾਰੀ ਨੁਕਸਾਨ ਨਜ਼ਰ ਆਉਂਦਾ ਹੈ, ਇਸ ਕਰਕੇ ਉਹ ਕੰਮ ਕਰਨ ਨੂੰ ਤਿਆਰ ਨਹੀਂ ਹੈ।
ਪ੍ਰਧਾਨ ਸਾਹਿਬ, ਜਿਵੇਂ ਕਿ ਪਹਿਲੇ ਪਤਾ ਸੀ ਸਰਕਾਰ ਨੂੰ ਵੀ ਕਿ ਇੰਨਾ ਝੋਨਾ ਪਿਆ ਹੈ, ਤਾਂ ਕੀ ਇਹ ਹੋ ਸਕਦਾ ਸੀਗਾ ਵੀ ਸਰਕਾਰ ਰੋਕ ਸਕਦੀ, ਕਿਸਾਨਾਂ ਨੂੰ ਕਹਿ ਸਕਦੀ ਵੀ ਤੁਹਾਡੇ ਚੱਕਣਾ ਔਖਾ ਹੋ ਜਾਣਾ, ਤੁਸੀਂ ਨਾ ਝੋਨਾ ਇੰਨਾ ਬੀਜੋ?
ਦੇਖੋ, ਇਹ ਗੱਲ ਮੈਨੂੰ ਮੁਸ਼ਕਲ ਲੱਗਦੀ ਹੈ ਕਿਉਂਕਿ ਕਿਸਾਨ ਨੂੰ ਝੋਨੇ ਦੇ ਫਸਲ ਤੋਂ ਜਿੰਨੀ ਆਮਦਨ ਹੁੰਦੀ ਹੈ, ਹੋਰ ਕੋਈ ਫਸਲ ਇੰਨੀ ਆਮਦਨ ਨਹੀਂ ਦਿੰਦੀ। ਕਿਸਾਨ ਦੀ ਵੀ ਮਜਬੂਰੀ ਹੈ ਝੋਨਾ ਬੀਜਣਾ, ਅਤੇ ਇਸ ਕਰਕੇ ਸਰਕਾਰ ਮਤਲਬ ਕੋਈ ਇਸ ਤਰ੍ਹਾਂ ਜ਼ਬਰਦਸਤੀ ਤਾਂ ਕਿਸੇ ਨੂੰ ਕਹਿ ਨਹੀਂ ਸਕਦੀ ਕਿ ਤੁਸੀਂ ਇਹ ਫਸਲ ਬੀਜੋ, ਇਹ ਨਾ ਬੀਜੋ। ਸਰਕਾਰ ਮਤਲਬ ਉਹ ਕਹਿ ਰਹੀ ਹੈ ਕਿ ਤੁਸੀਂ ਬਦਲਵੀਆਂ ਫਸਲਾਂ ਬੀਜੋ, ਲੇਕਿਨ ਉਹਦੇ ਵਾਸਤੇ ਮਾਹੌਲ ਵੀ ਤਿਆਰ ਕਰਨ ਦੀ ਲੋੜ ਹੈ, ਕਿਸਾਨਾਂ ਨੂੰ ਅਗਵਾਈ ਦੇਣ ਦੀ ਲੋੜ ਹੈ ਕਿ ਹੋਰ ਕਿਹੜੀ ਫਸਲ ਬੀਜੀ ਜਾਵੇ। ਉਹ ਕਿਸੇ ਸਰਕਾਰ ਨੇ ਅੱਜ ਤੱਕ ਨਹੀਂ ਕੀਤਾ ਕੰਮ।
ਕਸੂਰ ਕਿਹਦਾ ਲੱਗਦਾ ਹੈ? ਸੈਂਟਰ ਗੌਰਮੈਂਟ ਦਾ ਜ਼ਿਆਦਾ ਕਸੂਰ ਹੈ ਜਾਂ ਪੰਜਾਬ ਸਰਕਾਰ ਦਾ ਕਸੂਰ?
ਦੋਨਾਂ ਦਾ ਹੀ ਕਸੂਰ ਹੈ, ਕਿਉਂਕਿ ਜੇ ਤਾਂ ਫਸਲਾਂ ਦੀ ਬਦਲੀ ਕਰਨੀ ਹੈ, ਉਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਉਹਦੇ ਵਾਸਤੇ ਕਿਸਾਨਾਂ ਨੂੰ ਪਰਸੂਏਟ ਕਰਨਾ ਪਊਗਾ, ਲੇਕਿਨ ਅਖੀਰ ਚੁੱਕਣਾ ਜਿਹੜਾ ਹੈਗਾ ਫਸਲ ਨੂੰ ਉਹ ਕੇਂਦਰ ਸਰਕਾਰ ਨੇ ਹੈ। ਉਹਦੇ ਵੱਲੋਂ ਵੀ ਇਨੀਸ਼ੀਏਟਿਵ ਉਹ ਹੋਣਾ ਚਾਹੀਦਾ ਹੈ, ਉਹਨਾਂ ਵੱਲੋਂ ਵੀ ਮਤਲਬ ਉਹ ਸੁਜੈਸਟ ਕੀਤਾ ਜਾਣਾ ਚਾਹੀਦਾ ਹੈ ਕਿ ਇਸ ਇਲਾਕੇ 'ਚ ਇਹ ਫਸਲਾਂ ਬੀਜੋ, ਇਸ ਇਲਾਕੇ 'ਚ ਇਹ ਫਸਲਾਂ ਬੀਜੋ। ਜਿਸ ਤਰ੍ਹਾਂ ਹੁਣ ਜਲੰਧਰ ਦਾ ਏਰੀਆ ਹੈ, ਉੱਥੇ ਆਲੂ ਬਹੁਤ ਹੁੰਦਾ ਹੈ, ਉੱਥੇ ਸਰਕਾਰ ਉਹੋ ਜਿਹੀਆਂ ਫੈਕਟਰੀਆਂ ਲਵਾ ਸਕਦੀ ਹੈ ਜਿਹੜੇ ਆਲੂ ਚਿਪਸ ਜਾਂ ਹੋਰ ਆਲੂ ਤੋਂ ਕੁਛ ਇਲਾਕਾ ਮੱਕੀ ਜ਼ਿਆਦਾ ਹੁੰਦੀ ਹੈ, ਮੱਕੀ ਤੋਂ ਪੈਦਾ ਹੋਣ ਵਾਲੇ ਪ੍ਰੋਡਕਟ ਹੈ, ਉਹਨਾਂ ਦੇ ਕਾਰਖਾਨੇ ਸਰਕਾਰ ਲਵਾਵੇ। ਕੁਛ ਏਰੀਏ 'ਚ ਟਮਾਟਰ ਬਹੁਤ ਹੁੰਦਾ ਹੈ, ਟਮਾਟੋ ਪੇਸਟ ਦੇ ਜਿਹੜੇ ਆ ਕਾਰਖਾਨੇ ਲਵਾਵੇ ਸਰਕਾਰ ਕੋਲੇ। ਤਾਂ ਇਸ ਤਰ੍ਹਾਂ ਕਰੂਗੀ ਤੇ ਝੋਨੇ ਦਾ ਜਿਹੜਾ ਹੈ ਉਹ ਬੋਝ ਸਰਕਾਰ ਦੇ ਸਿਰੋਂ ਘਟੂਗਾ।
ਅੱਛਾ ਪ੍ਰਧਾਨ ਜੀ, ਹੁਣ ਅੱਜ ਮੀਟਿੰਗ ਹੋਈ ਹੈ, ਫੈਸਲਾ ਕੀ ਲਿਆ ਗਿਆ ਹੈ? ਅਗਲੀ ਰਣਨੀਤੀ ਕੀ ਬਣਾਈ ਗਈ ਹੈ?
ਅਗਲੀ ਤਾਂ ਇਹ ਹੈ ਜੀ ਕਿ ਜੇ ਸ਼ੈਲਰ ਵਾਲੇ ਝੋਨਾ ਆਪਣੇ ਸ਼ੈਲਰਾਂ 'ਚ ਲਵਾਉਂਦੇ ਹੈ ਤਾਂ ਉਹਨਾਂ ਦੇ ਬਚਣ ਦੀ ਕੋਈ ਗੁੰਜਾਇਸ਼ ਨਹੀਂ।
ਸ਼ੈਲਰ ਵੀ ਸਾਰੇ ਵਿਕ ਜਾਣਗੇ, ਬਲਕਿ ਉਹਨਾਂ ਨੂੰ ਹੋਰ ਵੀ ਬਹੁਤ ਕੁਝ ਦੇ ਕੇ ਖਹਿੜਾ ਛਡਾਉਣਾ ਪਵੇਗਾ। ਤੋ ਇਸ ਕਰਕੇ ਸ਼ੈਲਰ ਮਾਲਕ ਜਿਹੜੇ ਹੈ, ਉਹ ਇਸ ਦੇ ਵਿੱਚ ਸ਼ਾਮਲ ਨਹੀਂ ਹੋਣਾ ਚਾਹੁੰਦੇ, ਉਹ ਝੋਨਾ ਆਪਦੇ ਸ਼ੈਲਰਾਂ 'ਚ ਲਵਾਉਣਾ ਨਹੀਂ ਚਾਹੁੰਦੇ।
ਪ੍ਰਧਾਨ ਜੀ, ਸ਼ੈਲਰ ਕਿੰਨੇ ਕੁ ਹੋਣਗੇ ਜਿਹੜੇ ਇਸ ਏਰੀਆ ਦੇ ਹੈਗੇ ਆ ਜਿਨ੍ਹਾਂ ਵਿੱਚ ਇਹ ਝੋਨਾ ਨਹੀਂ ਲੱਗੇਗਾ?
ਇਹ ਸਾਡੇ ਜ਼ਿਲ੍ਹੇ ਦੇ ਤਕਰੀਬਨ 160-65 ਸ਼ੈਲਰ ਹੈ ਜ਼ਿਲ੍ਹਾ ਫਰੀਦਕੋਟ ਦੇ, ਤਾਂ ਬਾਕੀ ਪੰਜਾਬ 'ਚ ਤਾਂ 5500 ਸ਼ੈਲਰ ਹੈ ਸਾਰਾ। ਅਤੇ ਉਹ ਅੱਜ ਤਾਂ ਪੰਜਾਬ ਸਾਰੇ 'ਚ ਹੀ ਇਹੀ ਹਾਲਾਤ ਹੈ ਕਿ ਕੋਈ ਵੀ ਸ਼ੈਲਰ ਮਾਲਕ ਮਿਲਿੰਗ ਨਹੀਂ ਕਰਨੀ ਚਾਹੁੰਦਾ।
ਸਰ, ਆਖਰੀ ਸਵਾਲ ਹੈ ਮੇਰਾ, ਕੇਂਦਰ ਨਾਲ ਸਰਕਾਰ ਕਿਸਾਨਾਂ ਦਾ ਰੇੜਕਾ ਚੱਲ ਰਿਹਾ ਹੈ, ਕੀ ਲੱਗਦਾ ਕੋਈ ਸਾਜ਼ਿਸ਼ ਤਹਿਤ ਹੋਇਆ ਸਾਰਾ ਕੁਝ?
ਬਿਲਕੁਲ, ਇਹ ਬਿਲਕੁਲ ਹੀ, ਕਿਉਂਕਿ ਕੇਂਦਰ ਸਰਕਾਰ ਹੈ ਜਿਹੜੀ, ਉਹ ਕਿਸਾਨਾਂ ਨੂੰ ਵੀ ਸਬਕ ਸਿਖਾਉਣਾ ਚਾਹੁੰਦੀ ਹੈ ਅਤੇ ਪੰਜਾਬ ਸਰਕਾਰ ਨਾਲ ਵੀ ਉਹਦੇ ਸੰਬੰਧ ਠੀਕ ਨਹੀਂ। ਇਸ ਲਈ ਜਿਹੜਾ ਹੈ ਚਾਵਲ ਪੰਜਾਬ ਦੇ ਗੋਦਾਮਾਂ ਦੇ ਵਿੱਚੋਂ ਚੱਕਿਆ ਨਹੀਂ ਜਾ ਰਿਹਾ, ਤਾਂ ਉਹ ਮਤਲਬ ਕਿਸਾਨਾਂ ਨੂੰ ਅਤੇ ਪੰਜਾਬ ਸਰਕਾਰ ਨੂੰ ਆਪਸ 'ਚ ਲੜਾਉਣਾ ਚਾਹੁੰਦੀ ਹੈ, ਇਸ ਕਰਕੇ ਹੀ ਇਹ ਸਾਰਾ ਕੁਝ ਹੋ ਰਿਹਾ।
Thank you very much. ਤਾਂ ਪ੍ਰਧਾਨ ਸਾਹਿਬ ਸਾਡੇ ਨਾਲ ਮੌਜੂਦ ਸੀਗੇ, ਤਾਂ ਦੱਸਿਆ ਕਿ ਕਿਸ ਤਰੀਕੇ ਦਾ ਅਗਲਾ ਸਮਾਂ ਰਹਿਣ ਵਾਲਾ ਹੈ, ਕਿਉਂਕਿ ਇਹਨਾਂ ਨੇ ਜਵਾਬ ਦਿੱਤਾ ਕਿ ਇਹਨਾਂ ਕੋਲ ਸਪੇਸ ਨਹੀਂ ਹੈ, ਇਹ ਝੋਨਾ ਜਿਹੜਾ ਹੈਗਾ ਆਪਣੇ ਸ਼ੈਲਰਾਂ ਵਿੱਚ ਨਹੀਂ ਲਗਵਾਉਣਗੇ। ਤਾਂ ਫਿਲਹਾਲ ਦੀ ਗੱਲ ਕੀਤੀ ਜਾਵੇ ਤਾਂ ਵੱਡਾ ਨੁਕਸਾਨ ਕਿਤੇ ਨਾ ਕਿਤੇ ਕਿਸਾਨਾਂ ਨੂੰ ਅਤੇ ਸ਼ੈਲਰ ਮਾਲਕਾਂ ਨੂੰ ਭੁਗਤਣਾ ਪੈ ਸਕਦਾ, ਜੇਕਰ ਸਰਕਾਰ ਆਪਣੀ ਕਸਟਡੀ ਲੈ ਕੇ ਝੋਨਾ ਨਹੀਂ ਉਤਰਵਾਉਂਦੀ। ਫਿਲਹਾਲ ਵੇਖਦੇ ਹਾਂ ਸਰਕਾਰ ਇਸ ਬਾਬਤ ਕੀ ਕਦਮ ਚੁੱਕਦੀ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, DainikSavera TV।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।